संगरूर के सुनामी गेट बाजार में सुबह सुबह उस समय अफरा तफरी मच गई, जब सुबह साढ़े पाँच बजे बाजार में एक कबाड़ की दुकान में आग लग गई। लेकिन सवाल यह उठता है कि कहीं कोई बड़ा हादसा ना हो जाए और इसका जिम्मेदार कौन होगा। लेकिन नेता आंख बंद करके सारा तमाशा देख रहे हैं, क्योंकि भीड़ भाड़ वाले इलाके में कबाड़े की दुकान नहीं होनी चाहिए, जिससे दुकानों में गैस सिलेंडर पड़े हैं। अगर वह गैस सिलेंडर फट जाते हैं तो कितना नुकसान हो सकता है। इस बारे में दुकान के मालिक से बात की गई तो उन्होंने बताया कि सुबह साढ़े पाँच बजे हमें फ़ोन आया कि आपकी दुकान में आग लग गई है। आग लगने से हमारा करीब साढ़े चार लाख रुपए का नुकसान हो गया है।
ਮਹੇਸ਼ ਕੁਮਾਰ ਜੀ।
ਮਹੇਸ਼ ਕੁਮਾਰ ਜੀ, ਕਾਹਦੀ ਦੁਕਾਨ ਕਰਦੇ ਹੋ, ਕਿੱਥੇ ਕਰਦੇ ਹੋ, ਕੀ ਗੱਲਬਾਤ ਹੋ ਗਈ?
ਆ ਬਾਜ਼ਾਰ ਦੇ ਵਿੱਚ ਹੀ ਕਰਦੇ ਆ ਜੀ। ਬਾਹਰ ਦੁਕਾਨ ਬੰਦ ਕਰਕੇ ਗਿਆ ਰਾਤ ਮੈਂ ਸਵੇਰੇ ਮੈਨੂੰ ਸਾਢੇ ਪੰਜ ਵਜੇ ਫੋਨ ਆਇਆ ਵੀ ਅੱਗ ਲੱਗ ਚੁੱਕੀ। ਉਦੋਂ ਪੰਜ ਵਜੇ ਝਾੜੂ ਮਾਰ ਕੇ ਆ ਕੁਛ ਵੇਲੇ ਦੀ ਦਸ ਪੰਦਰਾਂ ਦੀ ਤਾਰ ਸ਼ਾਰਟ ਹੋਈ ਹੈ ਕੋਈ। ਬਾਪ ਦੇ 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 ਹਵਾ ਚੱਲ ਰਹੀ ਹੈ, ਖਿੱਚ ਗਈ ਜੀ।
ਕਿੰਨਾ ਕੁ ਨੁਕਸਾਨ ਹੋ ਗਿਆ?
ਨੁਕਸਾਨ ਤਾਂ ਹੈਗਾ ਜੀ, ਚਾਰ ਪੰਜ ਲੱਖ ਰੁਪਏ ਨੁਕਸਾਨ ਹੋਣਾ।
ਤੇ ਤੁਹਾਨੂੰ ਕਿਵੇਂ ਪਤਾ ਲੱਗਿਆ?
ਸਾਨੂੰ ਫੋਨ ਕਰਿਆ ਜੀ ਕਿਸੇ ਗੰਡੇ ਗੁਆਂਢੀਆਂ ਨੇ ਵੀ ਇਹ ਕਰਕੇ ਅੱਗ ਲੱਗ ਗਈ। ਫਟਾਫਟ ਫਾਇਰ- ਸਫਾਈ ਕਰਨ ਵਾਲੇ ਨੇ ਫੋਨ ਮਾਰਤਾ ਇਹਨਾਂ ਨੂੰ, ਫਾਇਰ ਬ੍ਰਿਗੇਡ ਨੂੰ, ਤੇ ਫਾਇਰ ਬ੍ਰਿਗੇਡ ਆ ਗਈ ਜਦੋਂ ਬਸ।
ਕਾਹਦੀ ਦੁਕਾਨ ਹੈ ਤੁਹਾਡੀ?
ਇਹ ਕਬਾੜ ਦੀ ਦੁਕਾਨ ਹੈ ਜੀ, ਗੱਤਾ ਰੱਦੀ ਲੈਂਦੇ ਜੀ।
ਕੀ ਨਾਮ ਵੀਰੇ?
ਮੇਰਾ ਵਿਕਰਮ ਹੈ ਜੀ।
ਵਿਕਰਮ, ਤੇ ਕਦੋਂ ਪਤਾ ਲੱਗਿਆ ਤੁਹਾਨੂੰ, ਫਿਰ ਕੀ ਕੀਤਾ ਗਿਆ?
ਮੈਂ ਤਾਂ ਸਰ ਇੱਥੇ ਡਿਊਟੀ ਕਰ ਰਿਹਾ ਸੀ ਆਪਦੀ। ਜਦੋਂ ਡਿਊਟੀ ਕਰਕੇ ਦੇਖਿਆ ਮੈਂ ਉੱਥੇ ਆਪਣਾ ਗੁਰਦੁਆਰਾ ਸਾਹਿਬ ਨੇ ਜੀ, ਉੱਥੋਂ ਮੈਂ ਭੱਜਿਆ ਭੱਜਿਆ ਆਇਆ, ਦੇਖਿਆ ਅੱਗ ਲੱਗ ਰਹੀ ਸੀਗੀ। ਜਦੋਂ ਮੈਂ ਇਹ ਗੇਟ ਟੱਪਣ ਲੱਗਾ, ਦੇਖਿਆ ਅੱਗ ਕੁਝ ਜ਼ਿਆਦਾ ਸੀ, ਮੇਰੇ ਕੰਟਰੋਲ ਤੋਂ ਬਾਹਰ ਸੀ। ਫਿਰ ਮੈਂ ਆਨਲਾਈਨ ਤੇ ਫੋਨ ਕਰਿਆ ਜੀ, ਫਿਰ ਫਾਇਰ ਬ੍ਰਿਗੇਡ ਨੂੰ ਫੋਨ ਕਰਕੇ ਬੁਲਾਇਆ। ਜਿੰਦਾ ਤੋੜਨ ਲੱਗੇ, ਜਿੰਦਾ ਟੁੱਟਿਆ ਨਹੀਂ। ਫਿਰ ਇਹਨਾਂ ਨੂੰ ਫੋਨ ਕਰਿਆ ਜੀ ਕਿ ਦੇਖਿਆ ਜਾਵੇ ਤੁਹਾਡਾ ਸਮਾਨ ਜਿਹੜਾ ਕੁਝ ਹੋ ਰਿਹਾ ਹੈਗਾ। ਫਿਰ ਸਾਡਾ ਜਿਹੜਾ ਕੁਝ ਹੋਇਆ ਦੇਖੋ ਤੁਹਾਡੇ ਅੱਗੇ ਆ, ਚਾਰ ਪੰਜ ਗੱਡੀਆਂ ਆ ਗਈਆਂ ਫਾਇਰ ਬ੍ਰਿਗੇਡ, ਅੱਗ ਉਵੇਂ ਦੀ ਉਵੇਂ ਆਈ ਬਸ।